ਜਲੰਧਰ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਫੇਲ ਹੋਣ ਕਾਰਨ ਕਾਂਗਰਸ ਪਾਰਟੀ ਵੱਲੋਂ ਸ਼੍ਰੀ ਰਾਮ ਚੌਂਕ ਦੇ ਵਿੱਚ ਜ਼ਬਰਦਸਤ ਧਰਨਾ ਪ੍ਰਦਰਸ਼ਨ ਕੀਤਾ ਗਿਆ। ਕਾਂਗਰਸ ਦੀ ਪੂਰੀ ਲੀਡਰਸ਼ਿਪ ਵੱਲੋਂ ਕਿਹਾ ਗਿਆ ਹੈ ਕਿ ਇਹ ਧਰਨਾ ਪ੍ਰਦਰਸ਼ਨ ਜਲੰਧਰ ਸ਼ਹਿਰ ਦੀਆਂ ਟੁੱਟੀਆਂ ਸੜਕਾਂ, ਪੀਣ ਵਾਲੇ ਗੰਦੇ ਪਾਣੀ, ਬੰਦ ਪਏ ਸੀਵਰੇਜਾਂ ਤੇ ਸ਼ਹਿਰ ਵਿੱਚ ਕਈ ਦਿਨਾਂ ਤੋਂ ਬੰਦ ਪਈਆਂ ਸਟਰੀਟ ਲਾਈਟਾਂ ਦੇ ਸਬੰਧ ਵਿੱਚ ਲਗਾਇਆ ਗਿਆ ਹੈ। ਇਸ ਪ੍ਰਦਰਸ਼ਨ ਵਿੱਚ ਕਾਂਗਰਸ ਕਮੇਟੀ ਜ਼ਿਲ੍ਹਾ ਜਲੰਧਰ ਪ੍ਰਧਾਨ ਰਜਿੰਦਰ ਬੇਰੀ ਤੇ ਨਾਰਥ ਹਲਕੇ ਦੇ ਵਿਧਾਇਕ ਬਾਵਾ ਹੈਨਰੀ, ਜਲੰਧਰ ਕੈਂਟ ਤੋਂ ਵਿਧਾਇਕ ਪ੍ਰਗਟ ਸਿੰਘ, ਐਡਵੋਕੇਟ ਗੁਰਜੀਤ ਸਿੰਘ ਕਾਹਲੋਂ, ਪ੍ਰਧਾਨ ਜ਼ਿਲ੍ਹਾ ਕਾਂਗਰਸ ਲੀਗਲ ਸੈੱਲ ਜਲੰਧਰ ਅਤੇ advocate Raj Ambedkar, chairman human rights Jalandhar Congress committee ਸ਼ਹਿਰੀ ਦੇ ਪ੍ਰਧਾਨ ਅਤੇ ਹੋਰ ਕਾਂਗਰਸ ਪਾਰਟੀ ਦੇ ਮੈਂਬਰ ਮੀਨੂ ਬੱਗਾ, ਕੰਚਨ ਠਾਕੁਰ, ਮਨਦੀਪ ਕੌਰ ਜੀ, ਡਾਕਟਰ ਸੁਨੀਲ ਸੇਠੀ ਜੀ, ਸਾਬਕਾ ਕੌਂਸਲਰ ਸ਼ਹਿਰੀ ਚੱਡਾ ਜੀ ਅਤੇ ਹੋਰ ਕੌਂਸਲਰ ਸਾਹਿਬਾਨ ਹਾਜ਼ਰ ਹੋਏ। ਮੌਜੂਦਾ ਐਮਐਲਏ ਪ੍ਰਗਟ ਸਿੰਘ ਵੀ ਹਾਜ਼ਰ ਹੋਏ।
ਕਾਰਪੋਰੇਸ਼ਨ ਦੇ ਬਾਹਰ ਇਸ ਧਰਨੇ ਦੇ ਵਿੱਚ ਵਿਰਾਜਮਾਨ ਮੇਰੇ ਬਹੁਤ ਹੀ ਸਤਿਕਾਰਯੋਗ ਤੇ ਜਲੰਧਰ ਕਾਂਗਰਸ ਦੇ ਸਰਪ੍ਰਸਤ ਰਜਿੰਦਰ ਬੇਰੀ ਜੀ, ਸਾਬਕਾ ਕੈਬਨਿਟ ਮੰਤਰੀ ਐਮਐਲਏ ਸਾਹਿਬ ਸਰਦਾਰ ਪ੍ਰਗਟ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਕੌਂਸਲਰ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਐਕਸ ਪ੍ਰਧਾਨ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਮਹਿਲਾ ਕਾਂਗਰਸ ਦੇ ਪ੍ਰਧਾਨ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਵਰਕਰ ਸਾਹਿਬਾਨ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬੇਨਤੀ ਹੈ ਕਿ ਅੱਜ ਮੈਂ ਪੜ੍ਹਦਾ ਪਿਆ ਸੀ ਕਿ ਵੈਸਟ ਬੰਗਾਲ ਦੇ ਵਿੱਚ ਕੱਲ੍ਹ ਮਮਤਾ ਬੈਨਰਜੀ ਨੇ ਰਿਜ਼ਾਈਨ ਕਰਨ ਤੱਕ ਆਫਰ ਕਰਤੀ ਹੈ ਕਿ ਅਗਰ ਇਹ ਹਾਲਾਤ ਰਹਿਣਗੇ ਤਾਂ ਮੈਂ ਰਿਜ਼ਾਈਨ ਕਰਨ ਲਈ ਤਿਆਰ ਹਾਂ।
ਕਰ ਲਈਏ, ਸਫਾਈ ਦੀ ਗੱਲ ਕਰ ਲਈਏ, ਹਾਲ ਡੇ ਬਾਈ ਡੇ ਬਦ ਤੋਂ ਬੱਤਰ ਹੋ ਰਿਹਾ।
ਬਾਬੂ ਲਾਲ ਉੱਪਰ।
ਇਸੇ ਕਰਕੇ ਅੱਜ ਅਸੀਂ ਫੇਰ ਨਗਰ ਨਿਗਮ ਦੇ ਬਾਹਰ ਧਰਨਾ ਦਿੱਤਾ ਹੈ ਕਿ ਜਿਹੜੇ ਅਫੀਸਰ ਸਾਹਿਬਾਨ ਨੇ, ਕੋਈ ਨਾ ਕੋਈ ਜ਼ਰੂਰ ਇਸ ਜਲੰਧਰ ਸ਼ਹਿਰ ਦੀ ਨੁਹਾਰ ਬਦਲਣ ਵਾਲੇ ਪਾਸੇ ਚੱਲੀਏ, ਕੋਈ ਛੋਟੇ ਮੋਟੇ ਕੰਮ ਜਿਹੜੇ ਹੈਗੇ ਆ ਉਹ ਤੇ ਆਪਾਂ ਕਰਵਾਈਏ। ਇਸ ਕਰਕੇ ਅਸੀਂ ਇਕੱਠੇ ਹੋਏ ਹਾਂ।
ਨਗਰ ਨਿਗਮ ਦੇ ਨਾਲ ਕਈ ਵਾਰ ਤੁਹਾਡੀ ਕਮਿਸ਼ਨਰ ਸਾਹਿਬ ਨਾਲ ਮੀਟਿੰਗਾਂ ਹੋਈਆਂ, ਜਲੰਧਰ ਦੀਆਂ ਕਈ ਮਸਲਿਆਂ ਦੀ ਚਰਚਾ, ਵਿਸ਼ਵਾਸਨ ਵੀ ਦਿੱਤੇ ਗਏ ਨੇ, ਫਿਰ ਵੀ ਕਿਹੜੇ ਉਹ ਵਿਸ਼ਵਾਸਨ ਸਿਰਫ ਗੱਲਾਂ ਨੂੰ ਹੀ ਰਹਿ ਗਏ।
ਫਿਰ ਤੇ ਸਿਰਫ ਨਗਰ ਨਿਗਮ ਦੇ ਅੰਦਰ ਹੀ ਰਹਿ ਜਾਂਦੇ ਉਹ ਆਸ਼ਵਾਸਨ, ਕਿਸੇ ਏਰੀਏ ਦੇ ਵਿੱਚ ਨਹੀਂ ਜਾਂਦੇ। ਧੰਨੋਵਾਲੀ ਦੀ ਗੱਲ ਕਰ ਲਈਏ ਆਪਾਂ, ਬੜਿੰਗ ਦੀ ਗੱਲ ਕਰ ਲਈਏ ਆਪਾਂ, ਨੋਰਥ ਦੀ ਗੱਲ ਕਰ ਲਈਏ ਆਪਾਂ, ਕੈਂਟ ਦੀ ਗੱਲ ਕਰ ਲਈਏ, ਵੈਸਟ ਦਾ ਬਿਲਕੁਲ ਬੁਰਾ ਹਾਲ ਹੈ, ਜਿੱਥੇ ਭਗਵੰਤ ਮਾਨ ਵਰੀ ਆਪ ਇਲੈਕਸ਼ਨ ਲੜ ਕੇ ਗਏ ਹੈ ਥੋੜੀ ਦੇਰ ਪਹਿਲਾਂ ਹੀ, ਅੱਜ ਉੱਥੇ ਦੇ ਹਾਲਾਤ ਦੇਖ ਲਓ। ਇਸ ਕਰਕੇ ਸਾਡੀ ਤੇ ਇਹੀ ਮੰਗ ਹੈ, ਸਾਡੇ ਕੋਲ ਇਹੀ ਜ਼ੋਰ ਹੈ ਕਿ ਅਸੀਂ ਧਰਨਾ ਪ੍ਰਦਰਸ਼ਨ ਕਰਕੇ ਇਸ ਸੁੱਤੀ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਕੀ ਨਗਰ
ਸਰ, ਲੋਕਲ ਬੋਡੀ ਮਿਨਿਸਟਰ ਜਿਹੜੇ ਉਹ ਲੋਕਲ ਹੈਗੇ, ਕੀ ਲੱਗਦਾ ਉਹਨੂੰ ਨਜ਼ਰ ਨਹੀਂ ਆ ਰਿਹਾ ਜਾਂ ਫਿਰ ਕੀ ਕਿਸ ਤੇ ਕੀ ਲੱਗਦਾ ਕਿੱਥੇ ਢਿੱਲ ਰਹਿ ਰਹੀ ਹੈ ਜੀ?
ਮੈਂ ਤੁਹਾਡੇ ਰਾਹੀਂ ਮੰਤਰੀ ਸਾਹਿਬ ਨੂੰ ਵੀ, ਮੁੱਖ ਮੰਤਰੀ ਸਾਹਿਬ ਨੂੰ ਵੀ ਮੈਸੇਜ ਦੇਣਾ ਚਾਹੁੰਦਾ। ਅਸੀਂ ਉਹਨਾਂ ਦੇ ਘਰ ਦੇ ਬਾਹਰ ਵੀ ਬੈਠ ਕੇ ਆਏ ਹਾਂ। ਤੁਸੀਂ ਹਾਲਾਤ ਦੇਖ ਲਓ, ਤੁਸੀਂ ਸਫਾਈ ਦੇ ਹਾਲਾਤ ਦੇਖ ਲਓ, ਤੁਸੀਂ ਗੰਦੇ ਪਾਣੀ ਦੇ ਹਾਲਾਤ ਦੇਖ ਲਓ, ਸਟਰੀਟ ਲਾਈਟ ਬਿਲਕੁਲ ਬੰਦ ਹੈ। ਅਸੀਂ ਲਾਅ ਐਂਡ ਆਰਡਰ ਵਾਲੇ ਪਾਸੇ ਤੇ ਬਾਅਦ ਵਿੱਚ ਜਾਵਾਂਗੇ, ਜੋ ਲਾਅ ਐਂਡ ਆਰਡਰ ਆਪਾਂ ਨਗਰ ਨਿਗਮ ਦੀ ਗੱਲ ਕਰਦੇ ਹਾਂ, ਬਹੁਤ ਮਾੜੇ ਹਾਲ।
ਠੀਕ, ਚੱਲ ਚੱਲ।
ਤੇ ਹੁਣ ਹੁਣ ਇਸ ਤੋਂ ਬਾਅਦ
ਅਸੀਂ ਇਹੀ ਹੈ, ਜੇ ਡੇ ਬਾਈ ਡੇ ਨਹੀਂ ਕਰਨਗੇ ਤਾਂ ਫਿਰ ਅਸੀਂ ਅੱਗੇ ਡੇ ਬਾਈ ਡੇ ਅੱਗੇ ਵਧਾਂਗੇ।
ਅੱਜ ਦਾ protest ਤੋਂ ਬਾਅਦ ਜਿਹੜਾ ਸਮਾਂ ਦਿੱਤਾ ਬਾਰਾਂ ਵਜੇ, ਉਹਦਾ ਉਹਦਾ ਕੀ ਸਟੈਪ?